ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਮੇਰੇ ਚੈਨਲ Be Stylish ਤੇ। ਤੇ ਅੱਜ ਆਪਾਂ ਫਿਰ ਤੁਹਾਡੇ ਨਾਲ ਬਹੁਤ ਹੀ ਪਿਆਰੇ design simple sober semi formal ਜੇ ਸ਼ੇਅਰ ਕਰ ਰਹੇ ਹਾਂ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ ਜੀ ਆਪਣੇ ਜਾਂ ਆਰਡਰ ਦੇ ਵਿੱਚ ਇਹ ਸੂਟ ਆ ਜਿਹੜੇ ਸ਼ਾਮਿਲ ਕਰਨੇ ਆ, ਸੋ ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਕੇ ਪ੍ਰਾਈਸ ਜਾਣ ਕੇ ਸੋ ਆਪਣੇ ਆਰਡਰ ਦੇ ਵਿੱਚ ਸ਼ਾਮਿਲ ਕਰ ਸਕਦੇ ਹੋ। ਆਪਣੀ ਕਲਰ ਚੋਇਸ ਹੈ ਜਿਹੜੀ ਤੁਸੀਂ ਆਪਣੇ ਅਕੋਰਡਿੰਗ ਹੈ ਜਿਹੜਾ ਸੈੱਟ ਕਰ ਸਕਦੇ ਹੋ। ਜਿਵੇਂ ਕਿ ਅਸੀਂ ਤੁਹਾਨੂੰ ਕਈ ਵਾਰੀ ਸਿਮਿਲਰ ਸ਼ੇਡ ਦਿਖਾਉਣੇ ਆ। ਇਹ ਡਿਜ਼ਾਈਨ ਆਪਣੇ ਕਾਫੀ ਕਈ ਵਾਰ ਘੱਟ ਬਣਿਆ ਹੈਗਾ, ਸੋ ਤੁਸੀਂ ਇਹ ਨਿਊ ਡਿਜ਼ਾਈਨ ਹੀ ਹੈ, ਬਹੁਤ ਘੱਟ ਸੂਟ ਬਣੇ ਆ, ਇਹ ਤੁਸੀਂ ਬਣਾ ਸਕਦੇ ਹੋ। ਜਿਵੇਂ ਕਿ ਇਹ ਲਾਈਟ ਲੈਮਨ ਸ਼ੇਡ ਤੇ ਹੈਗਾ, ਬਹੁਤ ਹੀ ਪਿਆਰਾ ਡਿਜ਼ਾਈਨ ਹੈ ਇਹ। ਇਹ A Shape ਦੇ ਵਿੱਚ ਬਣਾਇਆ ਹੋਇਆ ਅਸੀਂ, ਉੱਪਰ ਤੱਕ ਇਸ ਤਰ੍ਹਾਂ ਵੇਲ ਜਾਂਦੀ ਹੈ। ਇਸ ਤਰ੍ਹਾਂ ਬਹੁਤ ਹੀ ਸੋਹਣੀ ਸਕੈਲਪਿੰਗ ਹੋ ਕੇ A Shape ਆ। ਦੇਖੋ ਘੇਰਾ ਇਹਦਾ ਅਸੀਂ ਕਾਫੀ ਜ਼ਿਆਦਾ ਕੀਤਾ ਹੋਇਆ A Shape ਦੇ ਅਕੋਰਡਿੰਗ। ਸੋ ਇਹਦੇ ਵਿੱਚ ਅਸੀਂ ਕੀ ਕੀਤਾ ਜੀ, ਲੇਸ ਨੂੰ ਡਿਜ਼ਾਈਨ ਕੀਤਾ ਹੋਇਆ, ਲੇਸ ਨੂੰ ਵਿੱਚ ਜਿਵੇਂ ਵਰਕ ਦੀ ਤਰ੍ਹਾਂ ਇਹਨੂੰ ਵਿੱਚ ਉੱਪਰ ਵਰਕ ਕਰਕੇ ਇਹਨੂੰ ਵਿੱਚ ਐਡਜਸਟ ਕੀਤਾ ਹੋਇਆ। ਸੋ ਇਹਦੀ ਬਹੁਤ ਹੀ ਪਿਆਰੀ ਲੁੱਕ ਆਈ ਹੈ। ਇਸ ਤਰ੍ਹਾਂ ਬੈਕ ਤੇ ਵੀ ਹੈ, ਅਗਰ ਤੁਸੀਂ ਸੇਮ ਬਣਾਉਣਾ ਤਾਂ ਸੇਮ ਬਣਵਾ ਸਕਦੇ ਹੋ ਲੇਸ ਲਗਾ ਕੇ। ਸੋ ਇਹ ਤੁਸੀਂ ਜ਼ਰੂਰ ਮੈਂਸ਼ਨ ਕਰ ਦਿਓ ਕਿ ਤੁਹਾਨੂੰ ਕਿਵੇਂ ਚਾਹੀਦਾ, ਲੇਸ ਨਾਲ ਜਾਂ ਵਿਦਆਊਟ ਲੇਸ। ਸੋ ਇਸ ਤਰ੍ਹਾਂ ਹੀ ਬਾਜੂ ਤੇ ਵਰਕ ਹੈ, ਬਾਜੂ ਤੇ ਲੇਸ ਹੈ ਔਰ ਇਹਦਾ ਗਲਾ ਇਸ ਤਰ੍ਹਾਂ ਬਣਿਆ ਹੋਇਆ। ਇਹਦੇ ਨਾਲ ਆਪਾਂ ਦੁਪੱਟਾ ਜਿਹੜਾ ਸਿੰਪਲ ਕੀਤਾ ਹੋਇਆ ਵਿਦ ਲੇਸ ਦੇ ਨਾਲ। ਸੋ ਇਹ ਵੀ ਇੱਕ ਬਿਲਕੁਲ ਡਿਫਰੈਂਟ ਜਿਹਾ ਪੈਟਰਨ ਸੀ, ਸੋ ਤੁਹਾਨੂੰ ਅੱਜ ਦਿਖਾਇਆ। ਜਿਵੇਂ ਕਿ ਇਹ ਵੀ ਤੁਸੀਂ A Shape ਦੇ ਅਕੋਰਡਿੰਗ ਵੀ ਕਰ ਸਕਦੇ ਹੋ। ਇਹ ਆਪਾਂ ਸਿੰਪਲ ਸੂਟ ਦੇ ਵਿੱਚ ਕੀਤਾ। ਸੋ ਇਹ ਵੀ ਜਿਵੇਂ ਆਪਣਾ ਬਹੁਤ ਹੀ ਪਿਆਰਾ ਜਿਵੇਂ ਸਮਰਸ ਦੇ ਵਿੱਚ ਜਿਹੜੇ ਕਲਰਸ ਹੁੰਦੇ ਆ, ਜਾਰਜਟ ਦੇ ਉੱਪਰ ਸੈਮੀ ਫਾਰਮਲ ਤੁਸੀਂ ਇਹ ਬਣਾ ਸਕਦੇ ਹੋ। ਇਹ ਵੀ A Shape ਦੇ ਵਿੱਚ ਅਸੀਂ ਜਿਵੇਂ ਸੈਂਟਰ ਪੈਨਲ ਬਣਾਇਆ ਹੋਇਆ ਜੀ, ਨੀਚੇ ਇੱਕ ਪੈਚ ਲੱਗਿਆ ਹੋਇਆ, ਉੱਪਰ ਪੈਚ ਲੱਗਿਆ ਹੋਇਆ ਔਰ ਉੱਪਰ ਅਸੀਂ ਇਸ ਤਰ੍ਹਾਂ ਪੋਟਲੀ ਦਿੱਤੇ ਹੋਏ ਆ। ਸੋ ਇਹ ਵੀ ਬਹੁਤ ਹੀ ਪਿਆਰੀ ਲੁੱਕ ਦਿੰਦਾ। ਇਸ ਤਰ੍ਹਾਂ ਇਹਦੇ ਬਾਜੂ ਤੇ ਆਪਾਂ ਪੈਚ ਕੀਤਾ ਹੋਇਆ, ਦੇਖੋ। ਸੋ ਇਹ ਵੀ A Shape ਦੇ ਵਿੱਚ ਬਹੁਤ ਹੀ ਪਿਆਰਾ ਡਿਜ਼ਾਈਨ ਬਣਦਾ ਜੀ, ਸੋ ਤੁਸੀਂ ਇਹ ਬਣਾ ਸਕਦੇ ਹੋ। ਕਈ ਵਾਰ ਸਾਨੂੰ ਬਹੁਤ ਸਾਰੀ ਇਨਕੁਆਇਰੀਜ਼ ਹੁੰਦੀਆਂ ਕਿ ਤੁਸੀਂ A Shape ਦੇ ਵਿੱਚ ਕਿਸ ਤਰ੍ਹਾਂ ਸੂਟ ਬਣਾਉਣੇ ਹੋ, ਸੋ ਆਪਾਂ ਉਸ ਤਰ੍ਹਾਂ ਤੁਹਾਨੂੰ ਦਿਖਾਉਣੇ ਹੈਗੇ ਆ। ਇਹ A Shape ਦੇ ਵਿੱਚ ਵੀ ਇਹ ਵੀ ਬਣ ਸਕਦਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦਿਖਾਇਆ। ਕੋਈ ਵੀ ਡਿਜ਼ਾਈਨ ਆ, ਕਈ ਵਾਰ ਕੋਈ ਡਿਜ਼ਾਈਨ ਆ ਜਿਹੜਾ ਸਟ੍ਰੇਟ ਸੂਟਸ ਦਾ ਹੁੰਦਾ ਉਹ ਨਹੀਂ ਬਣ ਸਕਦਾ। ਇਹਦੇ ਵਿੱਚ ਆਪਾਂ ਦੁਪੱਟਾ ਜੀ ਇਹ ਚਿਨੌਨ ਕੀਤਾ ਹੋਇਆ ਕਸਟਮਰ ਦੀ ਚੋਇਸ ਦੇ ਅਕੋਰਡਿੰਗ, ਤੁਸੀਂ ਸੁਪਰ ਨੈਟ ਦੇ ਵਿੱਚ ਵੀ ਕਰ ਸਕਦੇ ਹੋ ਕਿਉਂਕਿ ਰੇਂਜ ਦਾ ਇਸ ਨਾਲ ਕਾਫੀ ਫਰਕ ਪੈ ਜਾਂਦਾ। ਔਰ ਇਹ ਦੇਖੋ ਜੀ, ਵਿੱਚ ਅਸੀਂ ਵੱਡਾ ਫਲਾਵਰ ਦਿੱਤਾ ਹੋਇਆ, ਸਾਈਜ਼ ਤੇ ਲੇਸ ਦਿੱਤੀ ਹੋਈ ਹੈ। ਸੋ ਇਹਦੀ ਗ੍ਰੇਸ ਹੈ ਜਿਹੜੀ ਬਹੁਤ ਪਿਆਰੀ ਹੈ ਦੁਪੱਟਾ ਇਹਦੇ ਔਰ ਵਿਦ ਸੂਟ ਦੇ। ਇਹ ਦੇਖੋ, ਬਹੁਤ ਹੀ ਡਿਫਰੈਂਟ ਸੋਬਰ ਸਟਾਈਲਿਸ਼ ਜਿਹਾ ਸੂਟ ਹੈਗਾ। ਸੋ ਇਹ ਜਾਰਜਟ ਦੇ ਵਿੱਚ ਹੈ ਜੀ।
ਇਹ ਆਪਣੇ ਕੋਲੇ ਕਾਫੀ ਸੂਟ ਬਣੇ ਹੈਗੇ ਇਸ ਤਰ੍ਹਾਂ ਦੇ, ਔਰ ਨੈਕਸਟ ਸੂਟ ਵੀ ਇਸੇ ਤਰ੍ਹਾਂ ਸੈਮੀ ਫਾਰਮਲ ਦਾ ਸੂਟ ਹੈਗਾ। ਸੋ ਇਹ ਬਹੁਤ ਹੀ ਪਿਆਰਾ ਬਣਿਆ ਹੋਇਆ। ਇਹ ਦੇਖੋ, ਨੀਚੇ ਔਰਗੈਂਜ਼ਾ ਕੱਟ ਕੇ ਆਪਾਂ ਔਰਗੈਂਜ਼ਾ ਲਗਾਇਆ ਹੋਇਆ ਇਸ ਤਰ੍ਹਾਂ, ਔਰ ਇਹਦੇ ਘੇਰੇ ਤੇ ਡਿਜ਼ਾਈਨਿੰਗ ਹੈ, ਔਰ ਬੈ ਬਾਜੂ ਤੇ ਇਹਦੇ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਹੈ। ਓਨਲੀ ਕੱਟ ਵਰਕ ਦਿੱਤਾ ਹੋਇਆ। ਸੋ ਘੇਰੇ ਤੇ ਇਸ ਤਰ੍ਹਾਂ ਦੀ ਵਰਕ ਕੀਤਾ ਹੋਇਆ। ਸੋ ਤੁਸੀਂ ਸੇਮ ਵੀ ਬਣਵਾ ਸਕਦੇ ਹੋ। ਜਦੋਂ ਇਹਨੂੰ ਸਟਿਚ ਕਰਾਂਗੇ, ਆਪਾਂ ਇਹਦੇ ਗਲੇ ਤੇ ਡਿਜ਼ਾਈਨਿੰਗ ਕਰ ਸਕਦੇ ਹਾਂ। ਅਗਰ ਤੁਸੀਂ ਬੈਕ ਤੇ ਵਰਕ ਕਰਾਉਣਾ, ਬੈਕ ਤੇ ਕਰਵਾ ਸਕਦੇ ਹੋ। ਸੋ ਇਹ ਥੋੜ੍ਹੇ ਜਿਹੇ ਸੈਮੀ ਫਾਰਮਲ ਜਿਹੇ ਸੂਟ ਸੀ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ, ਔਰ ਇਹਦੇ ਨਾਲ ਕਾਟਨ ਸਟੱਫ ਦੇ ਅਕੋਰਡਿੰਗ ਜਿਹੜਾ ਦੁਪੱਟਾ ਲਾਇਆ ਹੋਇਆ ਤੇ ਨਾਲ ਅਸੀਂ ਨੈਕ ਦੀ ਜਿਹੜੀ ਲੇਸ ਦਿੱਤੀ ਹੋਈ ਹੈ। ਸੋ ਬਹੁਤ ਹੀ ਗ੍ਰੇਸਫੁਲ ਇਹ ਸੂਟ ਬਣਿਆ ਹੋਇਆ ਇਸ ਤਰ੍ਹਾਂ। ਸੋ ਇਹ ਬਿਲਕੁਲ ਹੀ ਨਵੇਂ ਡਿਜ਼ਾਈਨ ਹੈਗੇ ਆ ਜੀ। A Shape ਦੇ ਅਕੋਰਡਿੰਗ ਵੀ ਤੁਸੀਂ ਅਗਰ ਬਣਾਉਣਾ ਚਾਹੁੰਦੇ ਹੋ ਤਾਂ ਇਹ ਸਾਰੇ ਡਿਜ਼ਾਈਨ ਆ ਜਿਹੜੇ ਬਣ ਜਾਣਗੇ। ਸੋ ਜਿਵੇਂ ਆਪਾਂ ਪੈਚ ਤੁਹਾਨੂੰ ਪਹਿਲਾਂ ਦਿਖਾਇਆ, ਆਪਣੇ ਕੋਲ ਇੱਕ ਇਹ ਸੂਟ ਵੀ ਤਾਂ ਕਾਫੀ ਟਾਈਮ ਪਹਿਲਾਂ ਪਾਏ ਸੀ। ਇੱਕ ਸੂਟ ਆਪਣੇ ਕੋਲੇ ਇਹ ਹੋ ਪਿਆ ਹੋਇਆ, ਕਿਸੇ ਨੇ ਹੋਲਡ ਕਰਵਾਇਆ ਸੀ, ਬਾਅਦ 'ਚ ਉਹਨਾਂ ਦਾ ਮਾਈਂਡ ਆ ਜਿਹੜਾ ਚੇਂਜ ਹੋ ਗਿਆ। ਇਹ ਕਰੇਪ ਦੇ ਉੱਪਰ ਹੈ ਜੀ, ਬਹੁਤ ਹੀ ਪਿਆਰਾ ਇਹਦੇ ਉੱਪਰ ਪੈਚ ਲੱਗਿਆ ਹੋਇਆ। ਤੁਸੀਂ ਇਹ ਵੀ ਲੈ ਸਕਦੇ ਹੋ। ਇਸ ਤਰ੍ਹਾਂ ਇਹਦੇ ਨੀਚੇ ਆਪਾਂ ਬਾਦਲਾਂ ਦਾ ਕੱਟ ਵਰਕ ਦਿੱਤਾ ਹੋਇਆ, ਸੈਂਟਰ ਦੇ ਵਿੱਚ ਇੱਕ ਫਲਾਵਰ ਕੀਤਾ ਹੋਇਆ। ਸੋ ਉੱਪਰ ਤੁਸੀਂ ਪੋਟਲੀ ਦੇ ਸਕਦੇ ਹੋ ਆਪਣੇ ਸਟਿਚਿੰਗ ਦੇ ਵਿੱਚ, ਔਰ ਇਸ ਤਰ੍ਹਾਂ ਹੀ ਬਾਜੂ ਤੇ ਵਰਕ ਹੈ, ਔਰ ਇਹਦਾ ਦੁਪੱਟਾ ਬਹੁਤ ਹੀ ਪਿਆਰਾ। ਇਹ ਇੱਕ ਸੂਟ ਹੈਗਾ, ਇਹ ਆਪਣਾ ਹੈਗਾ ਫੋਰਟੀ ਫਾਈਵ ਹੰਡਰਡ ਦਾ ਵਿਦਆਊਟ ਸਟਿਚਿੰਗ ਸੂਟ ਹੈ। ਤੁਸੀਂ ਕੋਈ ਵੀ ਆਪਣੇ ਆਰਡਰ ਦੇ ਵਿੱਚ ਹੈ ਜਿਹੜਾ ਇਹਨੂੰ ਹੋਲਡ ਕਰਵਾ ਸਕਦੇ ਹੋ, ਕਿਉਂਕਿ ਜਿਹੜੇ ਪੈਚ ਵਾਲਾ ਜਿਹੜਾ ਸਟੱਫ ਹੈ ਜੀ, ਇਹ ਕਾਫੀ ਕੋਸਟਲੀ ਆਇਆ ਹੈਗਾ। ਸੋ ਫਿਰ ਆਪਾਂ ਇਹਨੂੰ ਕੱਟ ਕੇ ਲਗਾਉਣੇ ਹੈਗੇ ਆ ਤਾਂ ਵਰਕ ਦੀ ਤਰ੍ਹਾਂ ਹੀ ਹੋ ਜਾਂਦਾ, ਕਿਉਂਕਿ ਇਹਨਾਂ 'ਤੇ ਟਾਈਮ ਆ ਜਿਹੜਾ ਬਹੁਤ ਹੀ ਜ਼ਿਆਦਾ ਲੱਗਦਾ ਕਿ ਉਸੇ ਤਰ੍ਹਾਂ ਇਹਨੂੰ ਪੱਤੀ ਨੂੰ ਕੱਟ ਕੇ ਫਿਰ ਉੱਪਰੋਂ ਉਹਦੇ 'ਤੇ ਵਰਕ ਨਾਲ ਉਹਨੂੰ ਅਟੈਚ ਕਰਨਾ। ਨੀਚੇ ਹੈ ਜਿਹੜੀ ਰੈੱਡ ਫਿਨਿਸ਼ਿੰਗ ਦਿੱਤੀ ਹੋਈ ਹੈ। ਸੋ ਆਪਣੇ ਕੋਲੇ ਇਹ ਇੱਕ ਸੂਟ ਹੈ ਜਿਹੜਾ ਪਿਆ ਹੈਗਾ, ਤੁਸੀਂ ਇਹਨੂੰ ਲੈ ਸਕਦੇ ਹੋ। ਇਹਨੂੰ ਵੀ A Shape ਤੁਸੀਂ ਬਣਵਾ ਸਕਦੇ ਹੋ। ਸੋ ਇਹ ਸੀਗੇ ਆਪਣੇ ਕੁਛ ਨਵੇਂ ਜਿਹੇ ਪੈਟਰਨ ਦੇ ਅਕੋਰਡਿੰਗ ਆਪਾਂ ਤੁਹਾਨੂੰ ਦਿਖਾਏ ਆ ਸੂਟ। ਸੋ ਇਹ ਕਰੇਪ ਹੈ, ਦੁਪੱਟਾ ਟੈਬੀ ਹੈਗਾ ਜੀ। ਔਰ ਕੋਈ ਵੀ ਸੂਟ ਤੁਸੀਂ ਆਪਣੇ ਸਟਾਈਲ ਪੈਟਰਨ, ਅਗਰ ਪਾਕਿਸਤਾਨੀ ਸੂਟ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਪਾਕਿਸਤਾਨੀ ਸੂਟ ਵੀ ਬਣਾ ਸਕਦੇ ਹੋ। ਉੱਪਰੋਂ ਫਿਟਿੰਗ ਜਾਂ ਨੀਚੇ ਲੂਜ਼ ਕਰ ਸਕਦੇ ਹੋ, ਜਾਂ ਤੁਸੀਂ ਉੱਪਰੋਂ ਹੀ ਜਿਹੜੇ ਖੁੱਲ੍ਹੇ, ਜਿਵੇਂ ਤੀਰਾ ਵੀ ਉਹਦਾ ਆਪਾਂ ਜਿਵੇਂ ਪਾਕਿਸਤਾਨੀ ਜਿਹੜੇ ਸ਼ਰਟਸ ਪਾਉਂਦੇ ਹੈਗੇ ਆ, ਉਹਨਾਂ ਦੀ ਉੱਪਰੋਂ ਹੀ ਫਿਟਿੰਗ ਲੂਜ਼ ਹੁੰਦੀ ਹੈ। ਤੀਰਾ ਵੀ ਖੁੱਲ੍ਹਾ ਹੁੰਦਾ, ਉਹਦੇ ਨੀਚੇ ਚੈਸਟ ਤੋਂ ਵੀ ਅਸੀਂ ਜਿਹੜਾ ਓਪਨ ਰੱਖਦੇ ਹਾਂ। ਸੋ ਉਹ ਵੀ ਬਹੁਤ ਹੀ ਪਿਆਰਾ ਬਣਦੇ ਹੈਗੇ ਆ। ਸੋ ਜੀ, ਅਗਰ ਤੁਹਾਨੂੰ ਇਹ ਸੂਟ ਪਸੰਦ ਆਏ, ਤੁਸੀਂ ਆਰਡਰ ਕਰਨਾ ਚਾਹੁੰਦੇ ਹੋ, ਤਾਂ ਆਪਣਾ WhatsApp number ਹੈਗਾ seven five eight nine two three one three seven seven ਤੇ ਜਾ ਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਤੁਹਾਨੂੰ ਅਗਰ ਤੁਸੀਂ ਪੁਰਾਣੇ ਜੁੜੇ ਹੋਏ ਹੋ ਤਾਂ ਆਪਾਂ ਨੂੰ ਰੇਂਜ ਦਾ ਜਿਹੜਾ ਆਈਡੀਆ ਸਾਰਿਆਂ ਨੂੰ ਹੁੰਦਾ ਹੀ ਆ। ਸੋ ਇਸ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੇਂ ਨਵੇਂ ਸੂਟਸ ਦਾ ਕਲੈਕਸ਼ਨ ਲੈ ਕੇ ਆਉਂਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.